ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਹ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦੀ ਮਹਿਮਾ ਬਹੁਤ ਨਿਆਰੀ ਏ ਖਾਲਸਾ ਜੀ। ਜਦੋਂ ਰਸਨਾ ਉੱਪਰ ਮਹਿਮਾ ਆ ਜਾਵੇ, ਕਿਸੇ ਦੀ ਵਡਿਆਈ ਕਰਨ ਨੂੰ ਜੀ ਕਰੇ, ਰਸਨਾ ਵਡਿਆਈ ਕਰੇ ਕਿਸੇ ਮਹਾਨ ਮਹਾਂਪੁਰਸ਼ ਦੀ, ਸ਼ਹੀਦਾਂ ਸਿੰਘਾਂ ਦੀ ਜਾਂ ਗੁਰੂ ਸਮਰੱਥ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ, ਜਦੋਂ ਰਸਨਾ ਮਹਿਮਾ ਕਰਦੀ ਏ ਤੇ ਜੋ ਸਾਰਾ ਸਰੀਰ ਏ ਆਪਣਾ, ਉਸ ਨੂੰ ਪਵਿੱਤਰ ਕਰ ਦਿੰਦੀ ਏ ਖਾਲਸਾ ਜੀ। ਸਾਰੀਆਂ ਇੰਦਰੀਆਂ ਪਵਿੱਤਰ ਹੋ ਜਾਂਦੀਆਂ ਨੇ, ਮੁਖ ਪਵਿੱਤਰ ਹੋ ਜਾਂਦਾ ਏ ਜਦੋਂ ਰਸਨਾ ਅਭਿਆਸ ਕਰਨ ਲੱਗ ਪੈਂਦਾ ਏ, ਮਹਿਮਾ ਕਰਨ ਲੱਗ ਪੈਂਦਾ ਏ, ਪਰਮੇਸ਼ਰ ਦੇ ਗੁਣ ਗਾਉਣ ਲੱਗ ਪੈਂਦਾ ਏ। ਤੇ ਜਦੋਂ ਕੰਨ ਪਰਮੇਸ਼ਰ ਦੀ ਸਿਫਤ ਨੂੰ ਸਰਵਣ ਕਰ ਕਰਨ ਲੱਗ ਪੈਂਦੇ ਨੇ, ਉਦੋਂ ਜੀਵਨ ਉੱਚਾ ਹੋ ਜਾਂਦਾ ਏ, ਮਾੜੇ ਵਿਕਾਰ ਖਤਮ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਜਿਹੜਾ ਜ਼ਿੰਦਗੀ ਦੇ ਵਿੱਚ ਢਿੱਲਾਪਣ ਸੀ ਉਹ ਖਤਮ ਹੋ ਜਾਂਦਾ ਏ ਤੇ ਚੜ੍ਹਦੀ ਕਲਾ ਜੀਵਨ ਦੇ ਵਿੱਚ ਆਉਣੀ ਸ਼ੁਰੂ ਹੋ ਜਾਂਦੀ ਏ ਖਾਲਸਾ ਜੀ। ਇਸੇ ਕਰਕੇ ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਹੈ ਕਿ ਰਸਨਾ ਦੇ ਨਾਲ ਨਾਲ ਪਰਮੇਸ਼ਰ ਦੇ ਗੁਣ ਗਾਇਆ ਕਰੋ, ਕੰਨਾਂ ਦੇ ਨਾਲ ਪਰਮੇਸ਼ਰ ਦੀ ਮਹਿਮਾ ਸਿਫਤ ਸੁਣਿਆ ਕਰੋ। ਤੇ ਜਦੋਂ ਇਹ ਦੋ ਚੀਜ਼ਾਂ ਕਰਨ ਦੇ ਨਾਲ ਹਿਰਦੇ ਵਿੱਚ ਪ੍ਰੇਮ ਬਣਦਾ ਏ, ਸ਼ਰਧਾ ਬਣਦੀ ਏ, ਸੰਸਾਰ ਦੀਆਂ ਸਾਰੀਆਂ ਸ਼ਕਤੀਆਂ ਤੁਹਾਡੇ ਚਰਨਾਂ ਵਿੱਚ ਆ ਜਾਣਗੀਆਂ। ਇਹ ਦੋ ਕੰਮ ਕਰਨ ਦੇ ਨਾਲ ਖਾਲਸਾ ਜੀ ਪਰਮੇਸ਼ਰ ਨਾਲ ਬਣਦੀ ਏ, ਸ਼ਹੀਦਾਂ ਸਿੰਘਾਂ ਦੀ ਕਿਰਪਾ ਹੁੰਦੀ ਏ। ਸੋ ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਵੀ ਨੇ। ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ ਕਿ ਜੇ ਕੋ ਆਪਣਾ ਦੁੱਖ ਮਿਟਾਵੇ, ਹਰਿ ਹਰਿ ਨਾਮ ਹਿਰਦੇ ਸਦ ਗਾਵੇ। ਉਹ ਵਾਹਿਗੁਰੂ ਦਾ ਸਿਮਰਨ ਕਰੇ, ਉਹਦੇ ਸਾਰੇ ਦੁੱਖ ਜਿਹੜੇ ਨੇ ਉਹ ਖਤਮ ਹੋ ਜਾਣਗੇ। ਸੋ ਖਾਲਸਾ ਜੀ, ਜਿਹੜੇ ਮਹਿਮਾ ਕਰਦੇ ਨੇ, ਗੁਣ ਗਾਉਂਦੇ ਨੇ, ਉਹਨਾਂ ਕੋਲ ਕਦੇ ਵੀ ਕਸ਼ਟ ਨਹੀਂ ਆਉਂਦੇ, ਨੇੜੇ ਵੀ ਨਹੀਂ ਲੱਗਦੇ, ਦੁੱਖ ਨਹੀਂ ਆਉਂਦੇ। ਜੇ ਆਏ ਵੀ ਹੋਣ ਤਾਂ ਨਸ਼ਟ ਹੋ ਜਾਂਦੇ ਨੇ। ਜੇ ਕੋਈ ਸਰੀਰਕ ਦੁੱਖ ਲੱਗਾ ਵੀ ਹੋਵੇ ਤਾਂ ਜਦੋਂ ਮਹਿਮਾ ਕਰਨ ਲੱਗ ਪਈਏ ਤਾਂ ਜਿਹੜੇ ਦੁੱਖ ਹੁੰਦੇ ਆ ਖਾਲਸਾ ਜੀ, ਉਹ ਖਤਮ ਹੋ ਜਾਂਦਾ ਏ, ਅਰੋਗਤਾ ਆ ਜਾਂਦੀ ਏ, ਕਿਉਂਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਨਾਮ ਜਿਹੜਾ ਏ ਦੁੱਖਾਂ ਨੂੰ ਢਾਲਣ ਵਾਲਾ ਏ ਖਾਲਸਾ ਜੀ। ਇਸੇ ਤਰ੍ਹਾਂ ਖਾਲਸਾ ਜੀ, ਆਪਾਂ ਸਾਰਿਆਂ ਭੈਣ ਭਰਾਵਾਂ ਨੂੰ ਹਰ ਰੋਜ਼ ਗੁਰਬਾਣੀ ਦਾ ਜਾਪ ਕਰਨਾ ਚਾਹੀਦਾ ਹੈ, ਗੁਰਦੁਆਰਾ ਸਾਹਿਬ ਵੀ ਜਾਣਾ ਚਾਹੀਦਾ ਹੈ। ਜਿੰਨਾ ਸਮਾਂ ਆਪਾਂ ਆਪਣੇ ਚੌਵੀ ਘੰਟਿਆਂ ਦੇ ਵਿੱਚੋਂ ਗੁਰੂ ਮਹਾਰਾਜ ਦੇ ਲਈ ਦੋ ਘੰਟਿਆਂ ਚਾਰ ਘੰਟਿਆਂ ਦਾ ਦਸਵੰਧ ਨਹੀਂ ਕੱਢਦੇ, ਆਪਾਂ ਬਾਣੀ ਦਾ ਸਿਮਰਨ ਨਹੀਂ ਕਰਦੇ, ਅਭਿਆਸ ਨਹੀਂ ਕਰਦੇ, ਓਨਾ ਟਾਈਮ ਆਪਣੀ ਜ਼ਿੰਦਗੀ ਸੁਖਾਲੀ ਨਹੀਂ ਹੋ ਸਕਦੀ। ਬੇਸ਼ੱਕ ਆਪਣੇ ਕੋਲ ਸਭ ਕੁਛ, ਆਪਣੇ ਕੋਲ ਪੈਸਾ ਹੈ, ਦੌਲਤ ਹੈ, ਸ਼ੋਹਰਤ ਹੈ, ਸਭ ਕੁਛ, ਸਾਰੀਆਂ ਖੁਸ਼ੀਆਂ ਨੇ, ਪਰ ਜੋ ਖੁਸ਼ੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦੀ ਏ, ਉਹ ਗੁਰਬਾਣੀ ਦੇ ਜਾਪ ਦੇ ਨਾਲ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜੁੜਨ ਦੇ ਨਾਲ, ਸੇਵਾ ਸਿਮਰਨ ਕਰਨ ਦੇ ਨਾਲ ਖਾਲਸਾ ਜੀ ਮਿਲਣੀ ਏ ਤੇ ਉਹ ਆਪਣਾ ਬਹੁਤ ਜ਼ਰੂਰੀ ਏ। ਆਪਾਂ ਹਰ ਚੀਜ਼ ਦੇ ਲਈ ਸਮਾਂ ਕੱਢਦੇ ਹਾਂ ਤੇ ਆਪਾਂ ਨੂੰ ਗੁਰਬਾਣੀ ਦੇ ਲਈ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਲੈਣੀ ਏ ਤਾਂ ਆਪਾਂ ਨੂੰ ਗੁਰਬਾਣੀ ਦੇ ਜਾਪ ਦੇ ਲਈ ਵੀ ਸਮਾਂ ਜ਼ਰੂਰ ਕੱਢਣਾ ਪਵੇਗਾ, ਫਿਰ ਹੀ ਆਪਣੇ ਤੇ ਕਿਰਪਾ ਹੋਵੇਗੀ। ਸੋ ਖਾਲਸਾ ਜੀ, ਅੱਜ ਦੀ ਜੋ ਹੱਡਬੀਤੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਉਹ ਇੱਕ ਮਾਤਾ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਸੀ ਜੀ। ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਮਾਤਾ ਜੀ ਨੇ ਦੱਸਿਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਜਗਾਉਣ ਨਾਲ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਜਗਦੀ ਜੋਤ ਦੇ ਵਿੱਚੋਂ ਘਿਓ ਲਿਆਉਣ ਲਿਓ ਕੇ ਲਾਉਣ ਨਾਲ ਕਹਿੰਦੇ ਸਾਡੇ ਕਿੰਨੇ ਹੀ ਦੁੱਖ ਕਸ਼ਟ ਦੂਰ ਹੋਏ ਨੇ। ਤੇ ਜਦੋਂ ਦੀ ਅਸੀਂ ਆਪਣੇ ਘਰ ਦੇ ਵਿੱਚ ਸ਼ਹੀਦਾਂ ਸਿੰਘਾਂ ਦੇ ਨਾਮ ਦੀ, ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਜਗਾਉਣ ਲੱਗੇ ਆ, ਕਹਿੰਦੇ ਸਾਡੇ ਸਾਰੇ ਹੀ ਦੁੱਖ ਦੂਰ ਹੋ ਗਏ ਨੇ, ਜਿਨ੍ਹਾਂ ਦੀ ਕਹਿੰਦੇ ਅਸੀਂ ਕਦੇ ਆਸ ਉਮੀਦ ਵੀ ਨਹੀਂ ਸੀ ਰੱਖੀ। ਸੋ ਖਾਲਸਾ ਜੀ, ਮਾਤਾ ਜੀ ਨੇ ਜੋ ਹੱਡਬੀਤੀ ਸਾਂਝੀ ਕੀਤੀ, ਅਸੀਂ ਅੱਜ ਦੀ ਵੀਡੀਓ ਰਾਹੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਖਾਲਸਾ ਜੀ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਮਾਤਾ ਜੀ ਦੱਸਦੇ ਕਿ ਸਾਡੇ ਪਰਿਵਾਰ ਦੇ ਵਿੱਚ ਅਸੀਂ ਦੋਨੇ ਹਸਬੈਂਡ ਵਾਈਫ ਸੀ, ਕਹਿੰਦੇ ਇੱਕ ਬੇਟਾ ਤੇ ਬੇਟੀ ਸੀ। ਕਹਿੰਦੇ ਬੇਟੀ ਦਾ ਵੀ ਵਿਆਹ ਕਰ ਦਿੱਤਾ, ਬਹੁਤ ਵਧੀਆ ਪਰਿਵਾਰ ਮਿਲਿਆ, ਤੇ ਕਹਿੰਦੇ ਬੇਟੇ ਦਾ ਵੀ ਵਿਆਹ ਕਰ ਦਿੱਤਾ ਸੀ, ਬਹੁਤ ਵਧੀਆ ਪਰਿਵਾਰ ਕਹਿੰਦੇ ਸਾਨੂੰ ਮਿਲਿਆ। ਕਹਿੰਦੇ ਪਰ ਜੋ ਮੇਰਾ ਹਸਬੈਂਡ ਸੀ, ਕਹਿੰਦੇ ਉਹ ਬਹੁਤ ਜ਼ਿਆਦਾ ਦਾਰੂ ਪੀਂਦਾ ਸੀ, ਸ਼ਰਾਬ ਪੀਂਦਾ ਸੀ, ਕੰਮਕਾਰ ਵੀ ਕਹਿੰਦੇ ਕਰਦਾ ਸੀ, ਪਰ ਸ਼ਰਾਬ ਬਹੁਤ ਜ਼ਿਆਦਾ, ਕਈ ਵਾਰ ਤਾਂ ਕਹਿੰਦੇ ਦਿਨ ਦੇ ਸਮੇਂ ਵੀ ਉਹਨੇ ਦਾਰੂ ਪੀ ਲੈਣੀ। ਇਸੇ ਤਰ੍ਹਾਂ ਖਾਲਸਾ ਜੀ, ਮਾਤਾ ਜੀ ਦੱਸਦੇ ਕਿ ਸਾਡੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ, ਸਾਡੇ ਕੋਲ ਬਹੁਤ ਵਧੀਆ ਜ਼ਮੀਨ ਜਾਇਦਾਦ ਸੀ, ਗੱਡੀ ਵੀ ਸੀ, ਕੋਠੀ, ਸਾਰਾ ਕੁਛ ਕਹਿੰਦੇ ਵਧੀਆ ਸੀ। ਕਹਿੰਦੇ ਪਰ ਘਰ ਦੇ ਵਿੱਚ ਫਿਰ ਵੀ ਅਸੀਂ ਸੁਖੀ ਨਹੀਂ ਹੈਗੇ ਸੀ, ਕਹਿੰਦੇ ਅਸੀਂ ਖੁਸ਼ ਨਹੀਂ ਸੀ ਸਾਰਾ ਕੁਛ ਹੋਣ ਦੇ ਬਾਵਜੂਦ ਵੀ। ਕਿਉਂਕਿ ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਜੋ ਉਹਨਾਂ ਦਾ ਹਸਬੈਂਡ ਸੀ, ਉਹਨਾਂ ਨੇ ਦਿਨੇ ਰਾਤ ਦਾਰੂ ਪੀ ਲੈਣੀ ਤੇ ਉਹਨਾਂ ਨੂੰ ਕਾਫੀ ਕੁਛ ਕਹਿਣਾ ਬੋਲਣਾ, ਗਲਤ ਸ਼ਬਦ ਕਈ ਵਾਰ ਗਾਲਾਂ ਵੀ ਕੱਢਣੀਆਂ, ਬਹੁਤ ਕੁਛ ਕਹਿੰਦੇ ਕਰਨਾ, ਤੇ ਕਹਿੰਦੇ ਜਿਹਦੇ ਕਰਕੇ ਘਰ ਦੇ ਵਿੱਚ ਬਹੁਤ ਦੁੱਖ ਦੁੱਖ ਕਲੇਸ਼ ਰਹਿੰਦਾ ਸੀ। ਤਾਂ ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਅਸੀਂ ਘਰ ਦੇ ਵਿੱਚ ਕਦੇ ਵੀ ਕਹਿੰਦੇ ਪਾਠ ਨਹੀਂ ਸੀ ਕੀਤਾ। ਕਹਿੰਦੇ ਨਾ ਹੀ ਅਸੀਂ ਕਹਿੰਦੇ ਬਾਬਾ ਜੀ ਦੀਆਂ ਜੋ ਫੋਟੋਆਂ ਸੀ ਸਾਡੇ ਘਰ 'ਚ ਪਈਆਂ, ਧੰਨ ਧੰਨ ਗੁਰੂ ਨਾਨਕ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਜੀ, ਤੇ ਕਹਿੰਦੇ ਕਿ ਸਾਡੇ ਘਰ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀਆਂ ਫੋਟੋਆਂ ਵੀ ਪਈਆਂ ਸੀ। ਕਹਿੰਦੇ ਪਰ ਅਸੀਂ ਕਦੇ ਵੀ ਧੂਫ ਬੱਤੀ ਵੀ ਨਹੀਂ ਸੀ ਕੀਤੀ। ਕਹਿੰਦੇ ਪਾਠ ਤਾਂ ਬਹੁਤ ਦੂਰ ਦੀ ਗੱਲ ਏ। ਤਾਂ ਖਾਲਸਾ ਜੀ, ਜੇ ਆਪਾਂ ਗੁਰਬਾਣੀ ਦੇ ਜਾਪ ਕਰਦੇ ਹਾਂ ਤੇ ਨਾਲ ਦੀ ਨਾਲ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਵੀ, ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਜੋ ਵੀ ਤਸਵੀਰਾਂ ਆਪਣੇ ਘਰ ਦੇ ਵਿੱਚ ਪਈਆਂ ਹੋਣ, ਉਹਨਾਂ ਦੀ ਸਾਂਭ ਸੰਭਾਲ, ਸਾਫ਼ ਸਫਾਈ, ਧੂਪ ਬੱਤੀ ਜ਼ਰੂਰ ਕਰਨੀ ਚਾਹੀਦੀ ਹੈ। ਜੇ ਕਈ ਵਾਰ ਆਪਣੀ ਸਿਹਤ ਨਹੀਂ ਠੀਕ ਹੁੰਦੀ, ਆਪਣੇ ਤੋਂ ਗੁਰਬਾਣੀ ਦਾ ਨਹੀਂ ਵੀ ਜਾਪ ਹੁੰਦਾ, ਤਾਂ ਤੁਸੀਂ ਧੂਪ ਬੱਤੀ ਤਾਂ ਹਰ ਰੋਜ਼ ਹੀ ਕਰਿਆ ਕਰੋ। ਨਾਲੇ ਮਹਾਰਾਜ ਅੱਗੇ ਅਰਦਾਸ ਹੋ ਜਾਂਦੀ ਹੈ ਇਸ ਬਹਾਨੇ, ਨਾਲੇ ਰੋਜ਼ ਦੀ ਸਾਫ਼ ਸਫਾਈ ਹੋ ਜਾਂਦੀ ਹੈ, ਨਾਲੇ ਧੂਪ ਬੱਤੀ ਆਪਾਂ ਕਰ ਲੈਂਦੇ ਹਾਂ। ਇਸੇ ਤਰ੍ਹਾਂ ਖਾਲਸਾ ਜੀ, ਮਾਤਾ ਜੀ ਕਹਿੰਦੇ ਵੀ ਅਸੀਂ ਕਦੇ ਨਾ ਤਾਂ ਗੁਰਦੁਆਰਾ ਸਾਹਿਬ ਜਾਣਾ, ਜੇ ਕਹਿੰਦੇ ਕਈ ਵਾਰ ਸੰਗਰਾਂਦ ਤੇ ਜਾਂ ਕਹਿੰਦੇ ਕੋਈ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰੋਗਰਾਮ ਹੋਣਾ, ਕੋਈ ਮੇਲਾ ਮੱਸਿਆ ਦਾ ਦਿਹਾੜਾ ਹੋਣਾ, ਫਿਰ ਕਹਿੰਦੇ ਚਲੇ ਜਾਣਾ। ਕਹਿੰਦੇ ਪਰ ਬਹੁਤਾ ਜ਼ਿਆਦਾ ਤਾਂ ਕਹਿੰਦੇ ਅਸੀਂ ਗਏ ਨਹੀਂ ਸੀ ਕਦੇ ਵੀ, ਘਰ ਦੇ ਵਿੱਚ ਹੀ ਰਹਿਣਾ, ਕਿਉਂਕਿ ਘਰ ਦੇ ਵਿੱਚ ਕਹਿੰਦੇ ਦੁੱਖ ਕਲੇਸ਼ ਹੀ ਇੰਨਾ ਸੀ। ਕਹਿੰਦੇ ਹੌਲੀ ਹੌਲੀ ਜਦੋਂ ਬੇਟੇ ਦਾ ਵਿਆਹ ਹੋਇਆ, ਕਹਿੰਦੇ ਕਿ ਸਮਾਂ ਬੀਤਦਾ ਗਿਆ, ਬੇਟੇ ਦੇ ਕੋਲ ਵੀ ਦੋ ਬੇਟੀਆਂ ਹੋਈਆਂ, ਬਾਅਦ 'ਚ ਬੱਚਾ ਨਾ ਹੋਇਆ। ਕਹਿੰਦੇ ਕਈ ਵਾਰ ਮਾਤਾ ਜੀ ਕਹਿੰਦੇ ਮੇਰੇ ਹਸਬੈਂਡ ਨੇ ਦਾਰੂ ਪੀ ਕੇ ਨੂੰਹ ਨੂੰ ਵੀ ਤਾਨੇ ਮਿਹਣੇ ਮਾਰਨੇ ਕਿ ਤੂੰ ਦੋ ਕੁੜੀਆਂ ਨੇ, ਤੇਰੇ ਕੋਲ ਮੁੰਡਾ ਨਹੀਂ ਹੋਇਆ, ਇਸ ਤਰ੍ਹਾਂ ਉਸ ਤਰ੍ਹਾਂ ਕਾਫੀ ਕਹਿੰਦੇ ਉਹਨੂੰ ਵੀ ਕੁਛ ਕਹਿਣਾ, ਤਾਂ ਉਹਨੇ ਕਈ ਵਾਰ ਗੁੱਸੇ ਹੋ ਕੇ ਆਪਣੇ ਪੇਕਿਆਂ ਤੇ ਚਲੇ ਜਾਣਾ। ਤੇ ਮਾਤਾ ਜੀ ਕਹਿੰਦੇ ਕਿ ਮੇਰੀ ਸਿਹਤ ਠੀਕ ਨਹੀਂ ਸੀ ਰਹਿੰਦੀ, ਮੈਂ ਬਹੁਤ ਔਖਾ ਘਰ ਦੇ ਵਿੱਚ ਗੁਜ਼ਾਰਾ ਕਰਨਾ। ਇਸ ਤਰ੍ਹਾਂ ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਜਿਹੜੀ ਮੇਰੀ ਨੂੰਹ ਸੀ, ਜਦੋਂ ਉਹਨੇ ਪੇਕਿਆਂ ਤੇ ਜਾਣਾ, ਉੱਥੋਂ ਆਉਣਾ, ਕਹਿੰਦੇ ਕਈ ਵਾਰ ਤਾਂ ਮੈਂ ਜਾ ਕੇ ਆਪਣੇ ਬੇਟੇ ਦੇ ਨਾਲ ਲੈ ਕੇ ਆਈ। ਕਹਿੰਦੇ ਕਿਉਂਕਿ ਮੈਂ ਕਦੇ ਵੀ ਆਪਣੀ ਨੂੰਹ ਦੇ ਨਾਲ ਨੂੰਹ ਵਾਲਾ ਵਰਤਾਰਾ ਨਹੀਂ ਸੀ ਕੀਤਾ। ਕਹਿੰਦੇ ਹਮੇਸ਼ਾ ਮੈਂ ਆਪਣੀ ਬੇਟੀ ਬਣਾ ਕੇ ਰੱਖਿਆ ਸੀ। ਪਰ ਕਹਿੰਦੇ ਘਰ ਦੇ ਹਾਲਾਤ ਹੀ ਕੁਛ ਇਸ ਤਰ੍ਹਾਂ ਦੇ ਹੋ ਗਏ, ਕਹਿੰਦੇ ਮੈਂ ਜੋ ਸੋਚਿਆ ਹੀ ਨਹੀਂ ਸੀ ਵੀ ਕਦੇ ਹੋਏਗਾ। ਕਹਿੰਦੇ ਕਿਉਂਕਿ ਹਸਬੈਂਡ ਦੇ ਹਾਲਾਤ ਹੀ ਇੰਨੇ ਜ਼ਿਆਦਾ ਬੁਰੇ ਹੋ ਗਏ ਸੀ। ਕਹਿੰਦੇ ਕਿ ਹੌਲੀ ਹੌਲੀ ਕਰਕੇ ਜੋ ਮਾਤਾ ਜੀ ਕਹਿੰਦੇ ਮੇਰੇ ਹਸਬੈਂਡ ਨੇ ਉਹਨਾਂ ਦੀ ਸਿਹਤ ਵੀ ਖਰਾਬ ਹੋਣ ਲੱਗ ਗਈ, ਕਿਉਂਕਿ ਉਹ ਦਾਰੂ ਬਹੁਤ ਜ਼ਿਆਦਾ ਪੀਂਦੇ ਸੀ, ਲਿਵਰ ਦੇ ਵਿੱਚ ਇਨਫੈਕਸ਼ਨ ਹੋ ਗਈ ਸੀਗੀ ਤੇ ਨਾਲ ਕਹਿੰਦੇ ਉਹਨਾਂ ਨੂੰ ਸ਼ੂਗਰ ਦੀ ਵੀ ਬਿਮਾਰੀ ਲੱਗੀ ਹੋਈ ਸੀ, ਸ਼ੂਗਰ ਦੀ ਪ੍ਰੋਬਲਮ ਸੀ। ਕਹਿੰਦੇ ਉਹਦੇ ਕਰਕੇ ਉਹਨਾਂ ਦੀ ਪ੍ਰੋਬਲਮ ਜ਼ਿਆਦਾ ਵੱਧ ਗਈ। ਕਹਿੰਦੇ ਮਾਤਾ ਜੀ ਕਹਿੰਦੇ ਕਿ ਮੈਨੂੰ ਵੀ ਬਹੁਤ ਪ੍ਰੋਬਲਮ ਸੀ। ਕਹਿੰਦੇ ਕਿ ਮੇਰੇ ਜੋ ਸਾਰੇ ਗੁੱਟ ਸੀ, ਗੋਡੇ ਸੀ, ਕਹਿੰਦੇ ਬਹੁਤ ਦੁਖਦੇ ਸੀ, ਮੈਨੂੰ ਗੈਠੀਆਂ ਦੀ ਪ੍ਰੋਬਲਮ ਸੀ।
ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਜੋ ਨੂੰਹ ਏ ਉਹ ਵੀ ਜਦੋਂ ਸਹੁਰੇ ਨੇ ਇੰਨਾ ਕੁਛ ਬੋਲਣਾ ਤਾਂ ਕਹਿੰਦੇ ਉਹਨੇ ਮੇਰੇ ਦੇ ਨਾਲ ਵੀ ਵਧੀਆ ਤਰ੍ਹਾਂ ਨਾ ਰਹਿਣਾ, ਕਿਉਂਕਿ ਉਹਨੇ ਮਨ ਦੇ ਵਿੱਚ ਗੁੱਸਾ ਰੱਖਣਾ। ਕਹਿੰਦੇ ਨੂੰਹ ਨੇ ਵੀ ਮੇਰੇ ਨਾਲ ਨਾ ਵਧੀਆ ਰਹਿਣਾ, ਕਹਿੰਦੇ ਮੇਰੇ ਪੁੱਤ ਨੇ ਵੀ ਨਾ ਰਹਿਣਾ, ਤੇ ਕਹਿੰਦੇ ਉਹਨਾਂ ਨੇ ਆਪਣਾ ਅਲੱਗ ਰਹਿਣਾ, ਰਹਿਣਾ ਤਾਂ ਇੱਕ ਘਰ ਦੇ ਵਿੱਚ ਹੀ ਪਰ ਬੁਲਾਉਣਾ ਚਲਾਉਣਾ ਨਾ, ਆਪਣਾ ਅਲੱਗ-ਅਲੱਗ ਜੇ ਰਹਿਣਾ। ਤੇ ਕਹਿੰਦੇ ਹਸਬੈਂਡ ਨੇ ਵੀ ਬਹੁਤ ਜ਼ਿਆਦਾ ਬੁਰਾ ਵਿਹਾਰ ਕਰਨਾ। ਇੱਕ ਪਰਿਵਾਰ ਦੇ ਵਿੱਚ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਚਾਰ ਜੀ ਹੁਣ ਚਾਰੇ ਅਲੱਗ-ਅਲੱਗ ਹੋਣ, ਤੇ ਕਹਿੰਦੇ ਕਿਸ ਤਰ੍ਹਾਂ ਦਾ ਦਿਨ ਜਾਂਦਾ ਹੈ, ਰਾਤ ਜਾਂਦੀ ਹੈ। ਕਹਿੰਦੇ ਮੈਂ ਬਹੁਤ ਔਖਾ ਸਮਾਂ ਦੇਖਿਆ। ਕਹਿੰਦੇ ਫਿਰ ਮੈਨੂੰ ਕਿਸੇ ਭੈਣ ਨੇ ਦੱਸਿਆ ਕਿ ਤੁਸੀਂ ਇਸ ਤਰ੍ਹਾਂ ਇੱਥੇ ਬਾਬਾ ਏ, ਉਹ ਚੌਂਕੀ ਦਿੰਦਾ ਏ, ਜਾਂ ਕਹਿੰਦੇ ਕੋਈ ਪੁੱਛ ਦੱਸਦਾ ਹੈ, ਤੁਸੀਂ ਜਾ ਕੇ ਪੁੱਛ ਕੇ ਆਓ। ਕਹਿੰਦੇ ਉੱਥੇ ਵੀ ਮੈਂ ਗਈ ਕਾਫੀ ਸਮਾਂ। ਕਹਿੰਦੇ ਕਈ ਵਾਰ ਤਾਂ ਪਤਾ ਨਹੀਂ ਘਰ ਦਾ ਮਾਹੌਲ ਆਪਣੇ ਆਪ ਹੀ ਸਹੀ ਹੋ ਜਾਣਾ। ਕਹਿੰਦੇ ਮੈਨੂੰ ਕੁਛ ਸਮਝ ਨਾ ਆਉਣੀ ਤੇ ਮੈਨੂੰ ਇਸ ਤਰ੍ਹਾਂ ਲੱਗਣਾ ਕਿ ਹਾਂਜੀ ਬਾਬੇ ਤੋਂ ਫਰਕ ਪੈ ਗਿਆ, ਪਰ ਕਹਿੰਦੇ ਕਿਸੇ ਵੀ ਤਰ੍ਹਾਂ ਦਾ ਕੋਈ ਫਰਕ ਨਾ ਪੈਣਾ, ਫਿਰ ਉਸੇ ਤਰ੍ਹਾਂ ਹੋ ਜਾਣਾ। ਕਹਿੰਦੇ ਕਮ ਸੇ ਕਮ ਮਾਤਾ ਜੀ ਦੱਸ ਰਿਹਾ ਕਿ ਮੈਂ ਸੱਠ ਸੱਤਰ ਹਜ਼ਾਰ ਰੁਪਏ ਇਸੇ ਕੰਮ ਤੇ ਕਹਿੰਦੇ ਖਰਚ ਕਰਤਾ, ਪਰ ਮੈਨੂੰ ਬਿਲਕੁਲ ਵੀ ਕਹਿੰਦੇ ਕੋਈ ਫਰਕ ਨਾ ਪਿਆ, ਵੀ ਮੇਰੇ ਘਰ ਦੇ ਵਿੱਚ ਕੋਈ ਵੀ ਚੀਜ਼ ਸਹੀ ਨਾ ਹੋਈ। ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਦੱਸਦੇ ਆ ਕਿ ਜਿਵੇਂ ਮੇਰੀ ਨੂੰਹ ਨੂੰ ਕਹਿੰਦੇ ਕਿ ਮੇਰਾ ਹਸਬੈਂਡ ਇੰਨਾ ਬੋਲ ਦਿੰਦਾ ਸੀ ਵੀ ਉਹ ਪੇਕਿਆਂ ਤੇ ਚਲੇ ਜਾਂਦੇ ਸੀ। ਕਹਿੰਦੇ ਇੱਕ ਦਿਨ ਇਹੀ ਸਮਾਂ ਆਇਆ, ਕਹਿੰਦੇ ਉਹਨੇ ਕਾਫੀ ਜ਼ਿਆਦਾ ਦਾਰੂ ਪੀਤੀ ਹੋਈ ਸੀ ਰਾਤ ਨੂੰ, ਤੇ ਕਹਿੰਦੇ ਬਹੁਤ ਮਾੜਾ ਚੰਗਾ ਨੂੰਹ ਨੂੰ ਬੋਲਿਆ ਵੀ ਮੇਰਾ ਹਸਬੈਂਡ। ਕਹਿੰਦੇ ਉਹ ਦਿਨ ਹੁੰਦੇ ਹੀ ਉਹਨੇ ਆਪਣੇ ਪੇਕਿਆਂ ਤੇ ਫੋਨ ਕੀਤਾ ਤੇ ਆਪਣੇ ਭਰਾ ਦੇ ਨਾਲ ਆਪਣੇ ਪੇਕਿਆਂ ਤੇ ਚਲੀ ਗਈ। ਕਹਿੰਦੇ ਫਿਰ ਅਸੀਂ ਕਾਫੀ ਸਮਾਂ ਕਹਿੰਦੇ ਉੱਥੇ ਰਹੇ, ਉਹ ਗਏ ਵਾਰ-ਵਾਰ ਆਪਣੀ ਨੂੰਹ ਨੂੰ ਲੈਣ, ਕਹਿੰਦੇ ਪਰ ਉਹ ਨਾ ਆਈ। ਉੱਥੇ ਮਾਤਾ ਜੀ ਕਹਿੰਦੇ ਕਿ ਮੇਰੇ ਨੂੰਹ ਆਪਣੇ ਜਦੋਂ ਪੇਕਿਆਂ ਤੇ ਰਹੀ ਤੇ ਪੇਕਿਆਂ ਦਾ ਜੋ ਉਹਨਾਂ ਦਾ ਪਿੰਡ ਸੀ ਉੱਥੋਂ ਕਹਿੰਦੇ ਕਿ ਉਹਨੂੰ ਪਤਾ ਲੱਗਦਾ ਹੈ। ਕਹਿੰਦੇ ਜਿਵੇਂ ਘਰ ਦੇ ਵਿੱਚ ਆਉਣੀ ਜਾਣੀ ਹੁੰਦੀ ਹੈ ਖਾਲਸਾ ਜੀ, ਤੇ ਉਹ ਨੂੰਹ ਦੇ ਜਿਹੜੇ ਪੇਕੇ ਨੇ ਉਹਨਾਂ ਦੇ ਘਰ ਦੇ ਵਿੱਚ ਕੋਈ ਕਹਿੰਦੇ ਵੀ ਇਸ ਤਰ੍ਹਾਂ ਨੂੰਹ ਹੀ ਆਈ ਸੀ ਕਿਸੇ ਦੀ। ਉਹਨਾਂ ਨੇ ਪੁੱਛਿਆ ਵੀ ਤੁਸੀਂ ਇੱਥੇ ਕਦੋਂ ਦੇ ਆਏ, ਕਿਵੇਂ? ਤਾਂ ਮਾਤਾ ਜੀ ਕਹਿੰਦੇ ਵੀ ਮੇਰੀ ਨੂੰਹ ਨੇ ਦੱਸਿਆ ਵੀ ਸਾਡੇ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ, ਵੀ ਬਹੁਤ ਜ਼ਿਆਦਾ ਮਾੜਾ ਹਾਲ ਹੋਇਆ ਪਿਆ ਹੈ, ਵੀ ਪਤਾ ਨਹੀਂ ਰੱਬ ਵੀ ਸਾਡੇ ਤੋਂ ਕੀ ਚਾਹੁੰਦਾ ਹੈ। ਤਾਂ ਖਾਲਸਾ ਜੀ ਮਾਤਾ ਜੀ ਦੱਸਦੇ ਆ ਕਿ ਮੇਰੀ ਨੂੰਹ ਨੂੰ ਉਹ ਵਾਲੀ ਜੋ ਬੇਟੀ ਆਈ ਸੀ ਉਹਨਾਂ ਨੇ ਕਿਹਾ ਕਿ ਤੁਸੀਂ ਕਦੇ ਵੀ ਪਾਠ ਨਹੀਂ ਕੀਤਾ, ਕਦੇ ਗੁਰਦੁਆਰਾ ਸਾਹਿਬ ਨਹੀਂ ਗਏ, ਕਦੇ ਤੁਸੀਂ ਕਮਾਈ ਚੋਂ ਦਸਵੰਧ ਨਹੀਂ ਕੱਢਿਆ, ਕਦੇ ਤੁਸੀਂ ਬਹਿੰਦੇ ਉੱਠਦੇ ਮਹਾਰਾਜ ਦਾ ਸ਼ੁਕਰਾਨਾ ਨਹੀਂ ਕੀਤਾ ਜਿੰਨੀ ਮਹਾਰਾਜ ਸੱਚੇ ਪਾਤਸ਼ਾਹ ਨੇ ਤੁਹਾਡੇ ਤੇ ਨੂੰ ਦਾਤ ਦਿੱਤੀ ਹੋਈ ਏ, ਵੀ ਤੇ ਤੁਹਾਨੂੰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਖੁਸ਼ ਰਹੋ, ਵੀ ਤੁਹਾਡੇ ਘਰ ਦੇ ਵਿੱਚ ਦੁੱਖ ਕਲੇਸ਼ ਦੂਰ ਹੋ ਜਾਣ, ਵੀ ਉਹ ਕਿਵੇਂ ਹੋ ਜਾਣ, ਵੀ ਤੁਸੀਂ ਨਾ ਹੀ ਕਦੇ ਮਹਾਰਾਜ ਦਾ ਨਾਮ ਧਿਆਇਆ, ਨਾ ਹੀ ਗੁਰਬਾਣੀ ਦੇ ਜਾਪ ਕੀਤੇ ਨੇ, ਨਾ ਹੀ ਮਹਾਰਾਜ ਦਾ ਕਦੇ ਸ਼ੁਕਰਾਨਾ ਕੀਤਾ।
ਇਸੇ ਤਰ੍ਹਾਂ ਖਾਲਸਾ ਜੀ, ਮਾਤਾ ਜੀ ਦੱਸਦੇ ਆ ਕਿ ਮੇਰੀ ਨੂੰਹ ਸੀ ਜੋ ਉਹ ਕਹਿਣ ਲੱਗੀ ਕਿ ਮੇਰੇ ਮਨ ਦੇ ਵਿੱਚ ਵੀ ਇਹੀ ਖਿਆਲ ਆਇਆ ਵੀ ਅਸੀਂ ਕਦੇ ਵੀ ਗੁਰਦੁਆਰਾ ਸਾਹਿਬ ਨਹੀਂ ਗਏ, ਵੀ ਸਾਨੂੰ ਉਹ ਦਿਨ, ਸਾਨੂੰ ਉਹ ਤਰੀਕ, ਸਾਨੂੰ ਉਹ ਸਮਾਂ ਹੀ ਨਹੀਂ ਯਾਦ ਵੀ ਸਾਨੂੰ ਕਿੰਨਾ ਸਮਾਂ ਹੋ ਗਿਆ ਅਸੀਂ ਗੁਰਦੁਆਰਾ ਸਾਹਿਬ ਜਾ ਕੇ ਆਏ ਆ। ਕਹਿੰਦੇ ਕਈ ਕਈ ਸਾਲ ਬੀਤ ਜਾਂਦੇ ਸੀ। ਖਾਲਸਾ ਜੀ, ਉਹ ਜੋ ਬੇਟੀ ਆਈ ਸੀ, ਮਾਤਾ ਜੀ ਕਹਿੰਦੇ ਉਹਨੇ ਮੇਰੀ ਨੂੰਹ ਨੂੰ ਦੱਸਿਆ ਵੀ ਤੁਸੀਂ ਪਾਠ ਕਰਨਾ ਸ਼ੁਰੂ ਕਰੋ, ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕਰੋ ਤੇ ਤੁਹਾਡੇ ਸਾਰੇ ਆਪਣੇ ਆਪ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਕੰਮ ਜੋ ਸਫਲ ਕਰਨਗੇ। ਪਰ ਖਾਲਸਾ ਜੀ, ਉਹ ਜੋ ਨੂੰਹ ਹੁੰਦੀ ਹੈ ਮਾਤਾ ਜੀ ਦੀ, ਉਹ ਆਪਣੇ ਆਪ ਘਰ ਆ ਜਾਂਦੀ ਹੈ। ਘਰ ਆ ਕੇ ਕਹਿੰਦੇ ਉਹ ਪਾਠ ਕਰਦੀ ਹੈ, ਗੁਰਦੁਆਰਾ ਸਾਹਿਬ ਵੀ ਰੋਜ਼ ਜਾਂਦੀ ਹੈ। ਕਹਿੰਦੇ ਉਹਨੇ ਸਵੇਰੇ ਉੱਠਣਾ, ਅੰਮ੍ਰਿਤ ਵੇਲੇ ਇਸ਼ਨਾਨ ਕਰਨਾ, ਕਹਿੰਦੇ ਫਿਰ ਨਿਤਨੇਮ ਕਰਨਾ, ਕਹਿੰਦੇ ਉਸ ਤੋਂ ਬਾਅਦ ਕੰਮ ਕਰਨਾ, ਗੁਰਦੁਆਰਾ ਸਾਹਿਬ ਜਾਣਾ, ਸ਼ਾਮ ਨੂੰ ਰਹਿਰਾਸ ਸਾਹਿਬ ਵੀ ਕਰਨਾ। ਕਹਿੰਦੇ ਮੂਲ ਮੰਤਰ ਉਹਨੇ ਕਿੰਨਾ ਕਿੰਨਾ ਸਮਾਂ ਹੀ ਕਰਦੀ ਰਹਿਣਾ। ਪਰ ਖਾਲਸਾ ਜੀ, ਜਿੰਨਾ ਹੁਣ ਸਮਾਂ ਪਿੱਛੇ ਕਦੇ ਰੱਬ ਦਾ ਨਾਮ ਧਿਆਇਆ ਨਹੀਂ ਸੀ, ਓਨਾ ਸਮਾਂ ਹੁਣ ਕਿਰਪਾ ਹੋਣ ਤੇ ਵੀ ਤਾਂ ਲੱਗਣਾ ਹੀ ਸੀ। ਕਿੰਨਾ ਸਮਾਂ ਤਾਂ ਆਪਾਂ ਗੁਰਦੁਆਰਾ ਸਾਹਿਬ ਨਹੀਂ ਗਏ ਤੇ ਹੁਣ ਇੱਕਦਮ ਆਪਾਂ ਇੱਕ ਮਹੀਨਾ ਦੋ ਮਹੀਨੇ ਲਗਾਤਾਰ ਗਏ ਆ, ਪਰ ਆਪਾਂ ਨੂੰ ਫਰਕ ਨਹੀਂ ਪੈਂਦਾ ਪਿਆ। ਤੇ ਪਰ ਜੋ ਇੰਨੇ ਸਾਲ ਆਪਾਂ ਪਿੱਛੇ ਮਹਾਰਾਜ ਨੂੰ ਯਾਦ ਨਹੀਂ ਕੀਤਾ ਤੇ ਉਸ ਚੀਜ਼ ਦੇ ਲਈ ਆਪਾਂ ਨੂੰ ਸਮਾਂ ਤਾਂ ਲੱਗੇਗਾ ਹੀ, ਇਹ ਚੀਜ਼ ਤਾਂ ਆਪਾਂ ਸਭ ਜਾਣਦੇ ਆ। ਤਾਂ ਉਹ ਮਾਤਾ ਜੀ ਕਹਿੰਦੇ ਮੇਰੀ ਨੂੰਹ ਨੇ ਦੋ ਚਾਰ ਮਹੀਨੇ ਇਸ ਤਰ੍ਹਾਂ ਪਾਠ ਕੀਤਾ, ਗੁਰਦੁਆਰਾ ਸਾਹਿਬ ਵੀ ਗਈ, ਕਹਿੰਦੇ ਪਰ ਕੋਈ ਫਰਕ ਨਾ ਪਿਆ ਤੇ ਉਹਨੇ ਪਾਠ ਕਰਨਾ ਛੱਡਤਾ। ਕਹਿੰਦੇ ਉਹਨੇ ਕਿਹਾ ਮੈਂ ਕੁਛ ਨਹੀਂ ਹੈਗਾ ਇਹਨਾਂ ਚੀਜ਼ਾਂ 'ਚ, ਐਵੇਂ ਉਹ ਮਾਰਦੀ ਸੀ, ਇਸ ਤਰ੍ਹਾਂ ਹੀ ਉਹ ਗੱਲਾਂ ਕਰਦੀ ਸੀ, ਇਸ ਤਰ੍ਹਾਂ ਤਾਂ ਫਿਰ ਹੋਣ ਲੱਗੇ ਤੇ ਸਾਰਾ ਕੁਛ ਹੀ ਹੋ ਜੇ। ਇਸ ਤਰ੍ਹਾਂ ਖਾਲਸਾ ਜੀ ਜਿਹੜੇ ਇਸ ਤਰ੍ਹਾਂ ਦੀ ਸੋਚ ਰੱਖ ਕੇ, ਵਿਚਾਰ ਰੱਖ ਕੇ ਮਹਾਰਾਜ ਦਾ ਨਾਮ ਜਪਦੇ ਨੇ, ਗੁਰਬਾਣੀ ਦਾ ਜਾਪ ਕਰਦੇ ਨੇ, ਗੁਰਦੁਆਰਾ ਸਾਹਿਬ ਜਾਂਦੇ ਨੇ, ਉਹਨਾਂ ਤੇ ਜਿਹੜੀ ਕਿਰਪਾ ਹੋਣੀ ਹੁੰਦੀ ਉਹ ਵੀ ਨਹੀਂ ਹੁੰਦੀ, ਕਿਉਂਕਿ ਦੋ ਚਿੱਤੇ ਹੁੰਦੇ ਨੇ, ਇੱਕ ਪਾਸੇ ਅਰਦਾਸ ਬੇਨਤੀ ਕਰਦੇ ਵੀ ਨੇ, ਦੂਸਰੇ ਪਾਸੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੇ ਭਰੋਸਾ ਵੀ ਨਹੀਂ ਰੱਖਦੇਗੇ ਵੀ ਹਾਂਜੀ ਕਿਰਪਾ ਹੋਵੇਗੀ। ਇਸੇ ਤਰ੍ਹਾਂ ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਜਿਹੜੀ ਮੇਰੀ ਨੂੰਹ ਸੀ ਉਹਨੇ ਉਸੇ ਹੀ ਕਹਿੰਦੇ ਕਿ ਬੇਟੀ ਨੂੰ ਫੋਨ ਕੀਤਾ ਕਿ ਤੂੰ ਕਿਹਾ ਸੀ ਪਾਠ ਕਰ, ਗੁਰਦੁਆਰਾ ਸਾਹਿਬ ਜਾ ਤੇ ਤੇਰੇ ਆਪਣੇ ਸਾਰੇ ਕਾਰਜ ਸਫਲ ਹੋ ਜਾਣਗੇ, ਮਹਾਰਾਜ ਦੀ ਕਿਰਪਾ ਹੋਵੇਗੀ, ਪਰ ਮੈਨੂੰ ਤਾਂ ਕੋਈ ਫਰਕ ਨਹੀਂ ਪਿਆ। ਖਾਲਸਾ ਜੀ, ਮਾਤਾ ਜੀ ਦੱਸਦੇ ਆ ਕਿ ਉਹ ਬੇਟੀ ਕਹਿੰਦੀ ਕਿ ਕੋਈ ਗੱਲ ਨਹੀਂ, ਤੂੰ ਪਾਠ ਕਰਦੀ ਰਹੇ, ਪਾਠ ਨਾ ਛੱਡੀ, ਪਰ ਪਾਠ ਦੇ ਨਾਲ ਨਾਲ ਇੱਕ ਕੰਮ ਹੋਰ ਕਰ। ਕਹਿੰਦੇ ਤੁਸੀਂ ਸ਼ਹੀਦਾਂ ਸਾਹਿਬ ਜਾਓ, ਸ਼ਹੀਦਾਂ ਸਾਹਿਬ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾ ਕੇ ਅਰਦਾਸ ਬੇਨਤੀ ਕਰੋ, ਉਤੇ ਜੋਤ ਦੇ ਵਿੱਚ ਘਿਓ ਲੈ ਕੇ ਵੀ ਆਇਆ ਕਰੋ, ਪਾ ਕੇ ਵੀ ਆਇਆ ਕਰੋ, ਤੇ ਜੇ ਆਪਣੇ ਘਰ ਦੇ ਵਿੱਚ ਚੁਪਹਿਰਾ ਸਾਹਿਬ ਕੱਟਣਾ ਤੇ ਜੋਤ ਘਰ ਦੇ ਵਿੱਚ ਵੀ ਜਗਾਉਣੀ ਸ਼ੁਰੂ ਕਰੋ। ਤਾਂ ਮਾਤਾ ਜੀ ਕਹਿੰਦੇ ਮੈਂ ਆਪਣੀ ਨੂੰਹ ਨੂੰ ਕਿਹਾ ਕਿ ਤੇਰਾ ਸਹੁਰਾ ਬਹੁਤ ਦਾਰੂ ਪੀਂਦਾ ਏ, ਸ਼ਰਾਬ ਪੀਂਦਾ ਏ, ਤੇ ਸ਼ਾਇਦ ਆਪਾਂ ਇਹ ਜੋਤ ਨਾ ਜਗਾਈਏ, ਵੀ ਆਪਾਂ ਕਿਉਂ ਸਿਰ ਤੇ ਪਾਪ ਚੜਾਉਣਾ ਏ, ਵੀ ਉਹ ਤਾਂ ਕਦੀ ਕਿਹੜੇ ਕਮਰੇ 'ਚ ਜਾਂਦਾ, ਕਦੇ ਕਿਹੜੇ 'ਚ, ਵੀ ਜੂਠੇ ਮੀਠੇ ਹੱਥ ਲਗਾਏਗਾ ਆਪਣੇ ਸਿਰ ਹੋਰ ਭਾਰਾ ਹੋਵੇਗਾ।
ਖਾਲਸਾ ਜੀ, ਮਾਤਾ ਜੀ ਕਹਿੰਦੇ ਵੀ ਜਿਹੜਾ ਮੇਰਾ ਹਸਬੈਂਡ ਸੀ, ਕਹਿੰਦੇ ਉਹ ਬਿਮਾਰ ਰਹਿਣ ਲੱਗ ਗਿਆ, ਲੀਵਰ ਦੇ ਵਿੱਚ ਇਨਫੈਕਸ਼ਨ ਹੋ ਗਈ, ਕਹਿੰਦੇ ਸ਼ੂਗਰ ਦੀ ਪ੍ਰੋਬਲਮ ਸੀ, ਕਹਿੰਦੇ ਉਹਦੀ ਸਿਹਤ ਦਿਨੋਂ ਦਿਨ ਵਿਗੜਦੀ ਗਈ। ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ, ਪੇਟ 'ਚ ਪਾਣੀ ਭਰ ਗਿਆ, ਕਾਫੀ ਪ੍ਰੋਬਲਮ ਆ ਗਈ। ਡਾਕਟਰਾਂ ਨੇ ਕਾਫੀ ਕਹਿੰਦੇ ਸੀਰੀਅਸ ਕੰਡੀਸ਼ਨ ਦੱਸ ਕੇ ਪਟਿਆਲੇ ਸਾਨੂੰ ਰੈਫਰ ਕਰਤਾ। ਉੱਥੇ ਕਹਿੰਦੇ ਅਸੀਂ ਕਿੰਨਾ ਸਮਾਂ ਐਡਮਿਟ ਰਹੇ। ਤਾਂ ਖਾਲਸਾ ਜੀ, ਮਾਤਾ ਜੀ ਕਹਿੰਦੇ ਵੀ ਮੇਰਾ ਨੂੰਹ ਪੁੱਤ ਜਦੋਂ ਅਸੀਂ ਹਸਪੀਟਲ ਸੀ ਤੇ ਉਹ ਦੋਨੇ ਕਹਿੰਦੇ ਸ਼ਹੀਦਾਂ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਗਏ। ਉੱਥੇ ਜਾ ਕੇ ਉਹਨਾਂ ਨੇ ਕਹਿੰਦੇ ਚੁਪਹਿਰਾ ਸਾਹਿਬ ਕੱਟਿਆ, ਅਰਦਾਸ ਬੇਨਤੀ ਕਰਵਾਈ, ਦੇਗ ਲੈ ਕੇ ਅੰਦਰ ਵੀ ਅਰਦ ਜਾ ਕੇ ਅਰਦਾਸ ਬੇਨਤੀ ਕਰਵਾਈ, ਆਪ ਵੀ ਕੀਤੀ। ਕਹਿੰਦੇ ਜੋਤ 'ਚ ਘਿਓ ਪਾਇਆ ਤੇ ਜੋਤ ਦੇ ਵਿੱਚੋਂ ਘਿਓ ਲੈ ਕੇ ਵੀ ਆਏ। ਖਾਲਸਾ ਜੀ, ਮਾਤਾ ਜੀ ਕਹਿੰਦੇ ਮੈਨੂੰ ਗੈਠੀਆ ਦੀ ਪ੍ਰੋਬਲਮ ਸੀ, ਮੇਰੇ ਹੱਡ 'ਚੋਂ ਬਹੁਤ ਜ਼ਿਆਦਾ ਦਰਦ ਕਰਦੇ ਸੀ। ਉੱਥੇ ਕਹਿੰਦੇ ਮੈਂ ਘਿਓ ਲਗਾਉਣਾ ਸ਼ੁਰੂ ਕੀਤਾ। ਕਹਿੰਦੇ ਕਿ ਮੇਰੇ ਹਸਬੈਂਡ ਹਸਪੀਟਲ 'ਚ ਸੀ ਤੇ ਮੇਰੀ ਨੂੰਹ ਮੈਨੂੰ ਕਹਿਣ ਲੱਗੀ ਕਿ ਡੈਡੀ ਤਾਂ ਹਸਪੀਟਲ ਦੇ ਵਿੱਚ ਨੇ ਤੇ ਕਿਉਂ ਨਾ ਮੈਂ ਘਰ ਦੇ ਵਿੱਚ ਜੋਤ ਜਗਾ ਕੇ ਚੁਪਹਿਰਾ ਸਾਹਿਬ ਹੀ ਕੱਟ ਲਿਆ ਕਰਾਂ, ਵੀ ਕੀ ਪਤਾ ਲੱਗਦਾ ਡੈਡੀ ਨੂੰ ਕੋਈ ਫਰਕ ਹੀ ਪੈ ਜਾਵੇ ਤੇ ਤੁਹਾਡੀ ਸਿਹਤ ਵੀ ਠੀਕ ਹੋ ਜੇ, ਆਪਣੇ ਘਰ ਦੇ ਵਿੱਚ ਜੋ ਦਾਰੂ ਦਾ ਕੋਹੜ ਉਹ ਵੀ ਦੂਰ ਹੋ ਜੇ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕੋਈ ਕਿਰਪਾ ਵਰਤੇ ਵੀ ਮੈਨੂੰ ਪੁੱਤਰ ਦੀ ਦਾਤ ਵੀ ਬਖਸ਼ਿਸ਼ ਹੋਵੇ। ਤਾਂ ਖਾਲਸਾ ਜੀ, ਮਾਤਾ ਜੀ ਕਹਿੰਦੇ ਮੈਂ ਵੀ ਉਹਨੂੰ ਕਿਹਾ ਵੀ ਹਾਂ ਇਹ ਗੱਲ ਸਹੀ ਏ ਵੀ ਤੇਰੇ ਡੈਡੀ ਤੇਰਾ ਸਹੁਰਾ ਵੀ ਉੱਥੇ ਆ, ਵੀ ਤੂੰ ਆਰਾਮ ਨਾਲ ਪਾਠ ਕਰ ਸਕਦੀ ਹੈ, ਜੋਤ ਜਗਾ ਸਕਦੀ ਹੈ, ਵੀ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਕਰਾਂਗੇ ਕਿ ਮਹਾਰਾਜ ਜੀ ਵੀ ਜੋ ਮੇਰਾ ਸਹੁਰਾ ਏ ਵੀ ਉਹ ਠੀਕ ਹੋ ਕੇ ਆਵੇ ਤੇ ਆ ਕੇ ਦਾਰੂ ਵੀ ਨਾ ਪੀਵੇ ਤੇ ਸਾਡੇ ਘਰ ਦੇ ਵਿੱਚ ਸਭ ਕੁਝ ਹੋ ਜੇ, ਤਾਂ ਜੋ ਮੈਂ ਜੋਤ ਜਗਾਉਣੀ ਸ਼ੁਰੂ ਕਰਨ ਲੱਗੀ ਆ ਵੀ ਇਹ ਇਸੇ ਤਰ੍ਹਾਂ ਹੀ ਜੋਤ ਜਗਦੀ ਰਹੇ, ਵੀ ਕੋਈ ਰੁਕਾਵਟ ਨਾ ਆਵੇ। ਇਸ ਤਰ੍ਹਾਂ ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਪਹਿਲੀ ਵਾਰ ਦਾ ਸ਼ਹੀਦਾਂ ਸਾਹਿਬ ਜਾ ਕੇ ਹੀ ਚੁਪਹਿਰਾ ਸਾਹਿਬ ਕੱਟ ਕੇ ਅਰਦਾਸ ਬੇਨਤੀ ਕਰਕੇ ਆਏ ਨੂੰਹ ਪੁੱਤ, ਨਾਲੇ ਜੋਤ 'ਚ ਘਿਓ ਪਾਏ, ਨਾਲੇ ਲੈ ਕੇ ਆਏ। ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਨਾਲੇ ਤਾਂ ਹਰ ਰੋਜ਼ ਨਿਤਨੇਮ ਕਰਨਾ, ਰਹਿਰਾਸ ਸਾਹਿਬ ਕਰਨੀ, ਕਹਿੰਦੇ ਨਾਲੇ ਮੇਰੀ ਨੂੰਹ ਨੇ ਹਰ ਰੋਜ਼ ਚੁਪਹਿਰਾ ਸਾਹਿਬ ਕਰਨਾ ਤੇ ਸਾਡੇ ਘਰ ਦੇ ਵਿੱਚ ਕਹਿੰਦੇ ਸਵੇਰੇ ਤੇ ਸ਼ਾਮ ਦੋਨੋਂ ਸਮੇਂ ਕਹਿੰਦੇ ਅਸੀਂ ਜੋਤ ਜਗਾਉਣੀ ਤੇ ਅਰਦਾਸ ਬੇਨਤੀ ਕਰਨੀ। ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਮੈਂ ਕੋਈ ਡਾਕਟਰ ਨਹੀਂ ਸੀ ਛੱਡਿਆ ਦੇਸੀ ਵੀ ਦਵਾਈ ਲੈਣ ਨੂੰ, ਕਹਿੰਦੇ ਗੈਂਠੀਆ ਦੀ, ਕਹਿੰਦੇ ਕਈ ਵਾਰ ਮੈਂ ਮੁਕਤਸਰ ਸਾਹਿਬ ਇਸ਼ਨਾਨ ਕਰਕੇ ਵੀ ਆਈ, ਮੈਨੂੰ ਕਈਆਂ ਨੇ ਦੱਸਿਆ ਕਿ ਉੱਥੇ ਇਸ਼ਨਾਨ ਕਰਨ ਦੇ ਨਾਲ ਵੀ ਫਰਕ ਪੈ ਜਾਂਦਾ ਹੈ। ਕਈ ਮੱਸਿਆ ਵੀ ਕਹਿੰਦੇ ਮੈਂ ਇਸ਼ਨਾਨ ਕਰਕੇ ਆਈ, ਪਰ ਕਹਿੰਦੇ ਮੈਨੂੰ ਕੋਈ ਫਰਕ ਨਹੀਂ ਸੀ ਪੈਂਦਾ ਕਿਤੋਂ ਵੀ। ਕਹਿੰਦੇ ਜਦੋਂ ਮੈਂ ਘਿਓ ਲਗਾਉਣਾ ਸ਼ੁਰੂ ਕੀਤਾ, ਕਹਿੰਦੇ ਜੋ ਨੂੰਹ ਲੈ ਕੇ ਆਈ ਸੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੋਂ, ਉਹ ਖਤਮ ਹੋ ਗਿਆ ਤੇ ਘਰੇ ਜੋਤ ਦੇ ਵਿੱਚੋਂ ਹੀ ਕੱਢ ਕੇ ਮੈਂ ਹਰ ਰੋਜ਼ ਸਵੇਰੇ ਸ਼ਾਮ ਲਗਾਉਣਾ।
ਮਾਤਾ ਜੀ ਕਹਿੰਦੇ ਜੋ ਮੇਰੇ ਹਸਬੈਂਡ ਸੀ ਉਹਨਾਂ ਦੇ ਲੀਵਰ 'ਚ ਇਨਫੈਕਸ਼ਨ ਸੀ, ਜੋ ਸ਼ੂਗਰ ਦੀ ਪ੍ਰੋਬਲਮ ਸੀ, ਪੇਟ 'ਚ ਪਾਣੀ ਭਰ ਗਿਆ ਸੀ। ਡਾਕਟਰਾਂ ਨੇ ਪਹਿਲਾਂ ਕਾਫੀ ਸੀਰੀਅਸ ਕੰਡੀਸ਼ਨ ਦੱਸੀ। ਕਹਿੰਦੇ ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਕਹਿੰਦੇ ਮੇਰਾ ਹਸਬੈਂਡ ਦੀ ਸਿਹਤ ਦੇ ਵਿੱਚ ਵੀ ਬਹੁਤ ਫਰਕ ਪੈ ਗਿਆ ਤੇ ਕਹਿੰਦੇ ਉਹਨਾਂ ਨੂੰ ਮਹੀਨੇ ਡੇਢ ਦੇ ਬਾਅਦ ਛੁੱਟੀ ਵੀ ਮਿਲ ਗਈ। ਤਾਂ ਮਾਤਾ ਜੀ ਦੱਸਦੇ ਕਿ ਮੇਰੀ ਨੂੰਹ ਨੇ ਇਹੀ ਅਰਦਾਸ ਕਰਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਤੇ ਜੋਤ ਲਗਾਉਣੀ, ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ ਕਿ ਬਾਪੂ ਜੀ ਮੇਰੇ ਮੇਰੀ ਇਹੀ ਅਰਦਾਸ ਕਿ ਸਾਡੇ ਘਰ ਦੇ ਵਿੱਚ ਸਭ ਕੁਝ ਠੀਕ ਹੋ ਜੇ ਤੇ ਜੋ ਮੇਰੇ ਸਹੁਰਾ ਸਾਹਿਬ ਨੇ ਉਹ ਆ ਕੇ ਦਾਰੂ ਨਾ ਪੀਣ, ਇਸੇ ਤਰ੍ਹਾਂ ਤੁਹਾਡੇ ਨਾਮ ਦੀ ਜੋਤ ਜਗਦੀ ਰਵੇ, ਕੋਈ ਕਿਸੇ ਵੀ ਤਰ੍ਹਾਂ ਦੀ ਰੁਕਾਵਟ ਨਾ ਆਵੇ। ਤਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਜਦੋਂ ਮੇਰੇ ਹਸਬੈਂਡ ਨੂੰ ਛੁੱਟੀ ਮਿਲੀ, ਘਰ ਆਏ, ਉਹ ਠੀਕ ਹੋ ਗਏ। ਉਹਨਾਂ ਨੇ ਆਪਣੇ ਆਪ ਹੀ ਜਦੋਂ ਬਿਲਕੁਲ ਠੀਕ ਹੋ ਗਏ ਬੈਠਿਆਂ ਕਹਿਤਾ ਕਿ ਅੱਜ ਤੋਂ ਬਾਅਦ ਦੇ ਵਿੱਚ ਮੈਂ ਦਾਰੂ ਨਹੀਂ ਪੀਣੀ, ਜਿੰਨੀ ਵੀ ਦਾਰੂ ਘਰ 'ਚ ਪਈ ਉਹ ਸਾਰੀ ਸੁੱਟ ਕੇ ਆਇਆ ਉਹ ਬਾਹਰ। ਤੇ ਆ ਕੇ ਕਹਿਣ ਲੱਗਾ ਕਿ ਆਪਾਂ ਹਰ ਰੋਜ਼ ਗੁਰਦੁਆਰਾ ਸਾਹਿਬ ਵੀ ਜਾਣਾ ਏ ਤੇ ਗੁਰਬਾਣੀ ਵੀ ਹਰ ਸਮੇਂ ਘਰ ਦੇ ਵਿੱਚ ਲਗਾਉਣੀ ਏ ਤੇ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾ ਕੇ ਮਹਾਰਾਜ ਦਾ ਸ਼ੁਕਰਾਨਾ ਵੀ ਕਰਕੇ ਆਉਣਾ ਏ, ਜਿਨ੍ਹਾਂ ਦੀ ਕਿਰਪਾ ਦੇ ਸਦਕਾ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੀ ਅਰਦਾਸ ਸੁਣੀ ਤੇ ਮੈਨੂੰ ਇੱਕ ਅਗਲਾ ਜੀਵਨ, ਚੰਗਾ ਜੀਵਨ ਮਿਲਿਆ। ਖਾਲਸਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਬਹੁਤ ਕਿਰਪਾ ਹੁੰਦੀ ਏ। ਕਈ ਵਾਰ ਆਪਾਂ ਨੂੰ ਸਮਾਂ ਲੱਗਦਾ ਹੈ, ਜਿਵੇਂ ਆਪਾਂ ਪਹਿਲਾਂ ਕਦੇ ਵੀ ਪਾਠ ਨਹੀਂ ਕੀਤਾ ਹੁੰਦਾ, ਕਦੇ ਵੀ ਸੇਵਾ ਸਿਮਰਨ ਨਹੀਂ ਕੀਤਾ ਹੁੰਦਾ, ਤੇ ਜੇ ਆਪਾਂ ਇੱਕਦਮ ਲੱਗਦੇ ਹਾਂ ਤਾਂ ਉਸ ਚੀਜ਼ ਦੇ ਲਈ ਆਪਾਂ ਨੂੰ ਸਮਾਂ ਲੱਗਦਾ ਹੈ। ਤਾਂ ਇਸ ਕਰਕੇ ਆਪਾਂ ਨੂੰ ਸ਼ਰਧਾ ਭਾਵਨਾ ਤੇ ਭਰੋਸਾ ਜ਼ਰੂਰ ਬਣਾ ਕੇ ਰੱਖਣਾ ਚਾਹੀਦਾ ਹੈ। ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਮੇਰੇ ਹਸਬੈਂਡ ਵੀ ਬਿਲਕੁਲ ਤੰਦਰੁਸਤ ਹੋ ਗਏ ਤੇ ਕਹਿੰਦੇ ਮੈਨੂੰ ਜੋ ਗੈਠੀਏ ਦੀ ਪ੍ਰੋਬਲਮ ਸੀ, ਕਹਿੰਦੇ ਮੈਨੂੰ ਕਿਤੋਂ ਵੀ ਫਰਕ ਨਹੀਂ ਸੀ ਪੈਂਦਾ, ਬਹੁਤ ਜਗ੍ਹਾ ਤੋਂ ਜੋ ਦਵਾਈ ਲੈ ਲਈ ਸੀ, ਕਹਿੰਦੇ ਵੀ ਪ੍ਰੋਬਲਮ ਇੰਨੀ ਵੱਧ ਗਈ ਸੀ ਮੇਥੋਂ ਚੱਲਿਆ ਫਿਰਿਆ ਵੀ ਨਹੀਂ ਸੀ ਜਾਂਦਾ, ਸਿਹਤ ਵੀ ਬਿਲਕੁਲ ਡਾਊਨ ਹੋ ਗਈ ਸੀ। ਕਹਿੰਦੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਜੋਤ ਦੇ ਘਿਓ ਦੇ ਨਾਲ ਕਹਿੰਦੇ ਮੇਰੀ ਸਿਹਤ ਇੰਨੀ ਵਧੀਆ ਹੋ ਗਈ, ਕਹਿੰਦੇ ਜੋ ਮੈਨੂੰ ਗੈਠੀਆਂ ਦੀ ਪ੍ਰੋਬਲਮ ਸੀ ਉਹ ਵੀ ਬਿਲਕੁਲ ਨਾਰਮਲ ਹੋ ਗਈ, ਟੈਸਟ ਕਰਵਾਇਆ ਤਾਂ ਕਹਿੰਦੇ ਬਿਲਕੁਲ ਨਾਰਮਲ ਹੋ ਗਈ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਮਾਤਾ ਜੀ ਦੱਸਦੇ ਕਿ ਸਾਡਾ ਇੰਨਾ ਵਿਸ਼ਵਾਸ ਬਣ ਗਿਆ, ਇੰਨੀ ਸ਼ਰਧਾ ਬਣ ਗਈ। ਕਹਿੰਦੇ ਜੋ ਮੇਰੀ ਨੂੰਹ ਸੀ ਫਿਰ ਉਸਨੇ ਆਪਣੇ ਲਈ ਅਰਦਾਸ ਬੇਨਤੀ ਕੀਤੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਵੀ ਮੈਨੂੰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ ਕਿ ਮੈਨੂੰ ਪੁੱਤਰ ਦੀ ਦਾਤ ਬਖਸ਼ੋ, ਮੈਂ ਤੁਹਾਡੇ ਦਰ ਤੇ ਗਿਆਰਾਂ ਚੁਪਹਿਰਾ ਸਾਹਿਬ ਕੱਟ ਕੇ ਜਾਵਾਂਗੀ। ਤਾਂ ਖਾਲਸਾ ਜੀ ਮਾਤਾ ਜੀ ਦੱਸਦੇ ਆ ਕਿ ਮੇਰੀ ਨੂੰਹ ਘਰ ਦੇ ਵਿੱਚ ਹੀ ਚੁਪਹਿਰਾ ਸਾਹਿਬ ਕੱਟਦੀ ਰਹੀ। ਕਹਿੰਦੇ ਜਦੋਂ ਅਸੀਂ ਠੀਕ ਹੋ ਜਾਂਦੇ ਹਾਂ ਉਸ ਤੋਂ ਕਹਿੰਦੇ ਡੇਢ ਸਾਲ ਦੇ ਬਾਅਦ ਦੇ ਵਿੱਚ ਖਾਲਸਾ ਜੀ ਹੁਣ ਡੇਢ ਸਾਲ ਦਾ ਕਿੰਨਾ ਸਮਾਂ ਹੁੰਦਾ ਹੈ, ਡੇਢ ਸਾਲ ਦਾ ਸਮਾਂ ਵੀ ਕੋਈ ਕੋਈ ਹੀ ਸ਼ਰਧਾ ਭਾਵਨਾ ਰੱਖ ਕੇ, ਵਿਸ਼ਵਾਸ ਰੱਖ ਕੇ ਅਰਦਾਸ ਬੇਨਤੀ ਕਰ ਸਕਦਾ ਹੈ। ਕਹਿੰਦੇ ਡੇਢ ਸਾਲ ਦੇ ਬਾਅਦ ਮੇਰੀ ਨੂੰਹ ਦੇ ਕੋਲ ਕਹਿੰਦੇ ਬੱਚਾ ਹੋਣ ਵਾਲਾ ਹੁੰਦਾ ਹੈ। ਕਹਿੰਦੇ ਉਸ ਨੂੰ ਡਾਕਟਰ ਨੇ ਕਾਫੀ ਰੈਸਟ ਦੱਸੀ ਹੁੰਦੀ, ਪਰ ਉਸ ਨੇ ਰੈਸਟ ਦੇ ਵਿੱਚ ਵੀ ਕਹਿੰਦੇ ਹਰ ਰੋਜ਼ ਜੋਤ ਜਗਾਉਣੀ, ਚੁਪਹਿਰਾ ਸਾਹਿਬ ਕੱਟਣਾ। ਕਹਿੰਦੇ ਉਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦੀ ਰਹੀ ਤੇ ਖਾਲਸਾ ਜੀ ਮਾਤਾ ਜੀ ਦੱਸਦੇ ਕਿ ਮਹਾਰਾਜ ਦੀ ਇੰਨੀ ਕਿਰਪਾ ਸ਼ਹੀਦਾਂ ਸਿੰਘਾਂ ਦੀ ਵਰਤਦੀ ਏ, ਕਹਿੰਦੇ ਮੇਰੀ ਨੂੰਹ ਦੇ ਕੋਲ ਪੁੱਤਰ ਦੀ ਦਾਤ ਹੁੰਦੀ ਏ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਕਹਿੰਦੇ ਸਾਡੇ ਘਰ ਪੋਤੇ ਦੀ ਦਾਤ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਇੰਨੀ ਕਿਰਪਾ ਹੁੰਦੀ ਏ, ਕਹਿੰਦੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਪਹਿਲਾਂ ਦੋ ਪੋਤੀਆਂ ਸੀ, ਫਿਰ ਪੋਤੇ ਦੀ ਦਾਤ ਬਖਸ਼ਿਸ਼ ਹੋਈ। ਕਹਿੰਦੇ ਜਦੋਂ ਬਿਲਕੁਲ ਠੀਕ ਹੋ ਜਾਂਦਾ ਸਵਾ ਮਹੀਨੇ ਦੇ ਬਾਅਦ, ਦੋ ਮਹੀਨਿਆਂ ਦੇ ਬਾਅਦ ਦੇ ਵਿੱਚ ਕਹਿੰਦੇ ਅਸੀਂ ਫਿਰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾ ਕੇ ਕਹਿੰਦੇ ਅਸੀਂ ਮੱਥਾ ਟਿਕਾ ਕੇ ਲੈ ਕੇ ਆਉਣੇ ਆ, ਨਾਲੇ ਨਮਸਕਾਰ ਕਰਕੇ ਲੈ ਕੇ ਆਉਣੇ ਆ, ਨਾਲੇ ਮਹਾਰਾਜ ਦਾ ਸ਼ੁਕਰਾਨਾ ਕਰਦੇ ਆ। ਤੇ ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਮਾਤਾ ਜੀ ਦੱਸਦੇ ਕਿ ਛੇ ਮਹੀਨਿਆਂ ਦੇ ਬਾਅਦ ਦੇ ਵਿੱਚ ਕਹਿੰਦੇ ਜੋ ਮੇਰੀ ਨੂੰਹ ਸੀ, ਜੋ ਗਿਆਰਾਂ ਚੁਪਹਿਰਾ ਸਾਹਿਬ ਸੁੱਖੇ ਸੀ, ਉਹ ਵੀ ਕੱਟ ਕੇ ਆਉਂਦੀ, ਅਰਦਾਸ ਬੇਨਤੀ ਵੀ ਕਰਦੀ। ਇਸ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਅੱਜ ਵੀ ਮੇਰੀ ਨੂੰਹ ਹਰ ਰੋਜ਼ ਉਸੇ ਤਰ੍ਹਾਂ ਚੁਪਹਿਰਾ ਸਾਹਿਬ ਕੱਟਦੀ ਏ, ਜੋਤ ਜਗਾਉਂਦੀ ਏ। ਕਹਿੰਦੇ ਕਿੱਥੇ ਤਾਂ ਸਾਡੇ ਕੋਲ ਮਾਤਾ ਜੀ ਦੱਸਦੇ ਸਭ ਕੁਝ ਸੀ, ਪਰ ਖੁਸ਼ ਅਸੀਂ ਬਿਲਕੁਲ ਨਹੀਂ ਸੀ। ਤੇ ਮਾਤਾ ਜੀ ਕਹਿੰਦੇ ਕਿ ਅੱਜ ਸਾਡਾ ਪਰਿਵਾਰ ਇੰਨਾ ਖੁਸ਼ ਏ, ਇੰਨਾ ਵਧੀਆ ਹੈ। ਕਹਿੰਦੇ ਚਾਰੇ ਪਰਿਵਾਰ ਦੇ ਮੈਂਬਰ ਇੱਕ ਦੂਜੇ ਦੇ ਸਾਹਾਂ 'ਚ ਸਾਹ ਲੈਂਦੇ ਹਾਂ, ਇਕੱਠੇ ਬਹਿੰਦੇ ਹਾਂ, ਇਕੱਠੇ ਉੱਠਦੇ ਹਾਂ। ਇਸ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਵੀ ਸਾਡੇ ਪਰਿਵਾਰ ਤੇ ਮੇਰੇ ਤੇ ਮੇਰੇ ਹਸਬੈਂਡ ਤੇ ਮੇਰੇ ਨੂੰਹ ਪੁੱਤ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ। ਖਾਲਸਾ ਜੀ ਮਾਤਾ ਜੀ ਦੱਸਦੇ ਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਜੋਤ ਦੇ ਵਿੱਚ ਬਹੁਤ ਤਾਕਤ ਏ, ਵੱਡੇ ਵੱਡੇ ਦੁੱਖ ਵੀ ਦੂਰ ਕਰਦੀ ਏ ਜੋਤ ਦਾ ਘਿਓ। ਕਹਿੰਦੇ ਕਿ ਮੈਨੂੰ ਤਾਂ ਇਸ ਚੀਜ਼ ਦਾ ਪੂਰੀ ਸ਼ਰਧਾ ਭਾਵਨਾ ਦੇ ਨਾਲ ਤਜਰਬਾ ਹੋਇਆ ਹੋਇਆ ਹੈ ਕਿ ਮੈਨੂੰ ਕੋਈ ਵੀ ਕਦੇ ਵੀ ਪ੍ਰੋਬਲਮ ਹੁੰਦੀ ਹੈ ਤੇ ਮੈਂ ਕਹਿੰਦੇ ਕੋਈ ਦਵਾਈ ਨਹੀਂ ਲੈਂਦੀ, ਕਿ ਮੈਂ ਜੋਤ ਦਾ ਕਹਿੰਦੇ ਘਿਓ ਹੀ ਲਗਾਉਣੀ ਆ ਤੇ ਮੈਨੂੰ ਫਰਕ ਪੈ ਜਾਂਦਾ ਹੈ। ਇਸ ਤਰ੍ਹਾਂ ਖਾਲਸਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਜ਼ਰੂਰ ਕਿਰਪਾ ਹੁੰਦੀ ਏ ਜੇ ਆਪਾਂ ਸ਼ਰਧਾ ਭਾਵਨਾ ਰੱਖੀਏ, ਭਰੋਸਾ ਰੱਖੀਏ। ਮਹਾਰਾਜ ਦੇ ਦਰ ਤੋਂ ਕਦੇ ਵੀ ਕੋਈ ਖਾਲੀ ਨਹੀਂ ਮੁੜਦਾ, ਬਸ ਕਮੀ ਆਪਣੇ ਵਿੱਚ ਏ, ਵਾਹਿਗੁਰੂ ਸੱਚੇ ਪਾਤਸ਼ਾਹ ਤਾਂ ਕਿਰਪਾ ਕਰਨ ਨੂੰ ਤਿਆਰ ਬੈਠੇ ਨੇ। ਸੋ ਖਾਲਸਾ ਜੀ ਇਹ ਸੀ ਉਸ ਮਾਤਾ ਜੀ ਦੀ ਹੱਡਬੀਤੀ ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਖਾਲਸਾ ਜੀ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ, ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਨਾਲ ਜੋੜੋ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਤੁਹਾਡੇ ਬੱਚਿਆਂ ਤੇ ਕਿਰਪਾ ਬਣੀ ਰਹੇ। ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ।
ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਦਾ ਭਲਾ ਕਰਨਾ ਵਾਹਿਗੁਰੂ ਸੱਚੇ ਪਾਤਸ਼ਾਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਕਰਨੀ, ਗੁਰਬਾਣੀ ਦੇ ਨਾਲ ਜੋੜਨਾ, ਵਾਹਿਗੁਰੂ ਸੱਚੇ ਪਾਤਸ਼ਾਹ ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਸਭ ਸਾਰੀਆਂ ਸੰਗਤਾਂ ਤੇ ਕਿਰਪਾ ਕਰਨੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚੀਆਂ ਸਭਨਾਂ ਦੇ ਮਹਾਰਾਜ ਸੱਚੇ ਪਾਤਸ਼ਾਹ ਕਾਰਜ ਸਫਲ ਕਰਨੇ, ਸਾਰਿਆਂ ਦੇ ਘਰ ਪਰਿਵਾਰ ਵਾਹਿਗੁਰੂ ਸੱਚੇ ਪਾਤਸ਼ਾਹ ਹੱਸਦੇ ਵਸਦੇ ਰੱਖਣੇ, ਆਪਣਾ ਮਿਹਰ ਭਰਿਆ ਹੱਥ ਰੱਖਣਾ, ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।